ਸਾਉਣ ਮਹੀਨਾ ਔਰਤਾਂ ਲਈ ਬਹੁਤ ਹੀ ਵਿਸ਼ੇਸ਼ ਹੁੰਦਾ ਹੈ, ਕਿਉਂਕਿ ਇਸ ਮਹੀਨੇ ਔਰਤਾਂ ਇਕੱਠੀਆਂ ਹੋ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਹਨ ਤੇ ਆਨੰਦ ਮਾਣਦੀਆਂ ਹਨ। ਇਸੇ ਲੜੀ ਤਹਿਤ ਮੰਦਿਰ ਬਾਬਾ ਲਾਲੋ ਭੀਲੋ ਜੀ ਜੱਖੂ ਜਠੇਰੇ ਦੇ ਅਸਥਾਨ ਪਿੰਡ ਘੁੜਕਾ ਵਿਖੇ ਪੰਜ ਦਿਨਾਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤਾਜ਼ੇ ਫੁੱਲਾਂ ਨਾਲ ਸਜਾਏ ਗਏ ਝੂਲੇ, ਚਮਕੀਆਂ ਚੂੜੀਆਂ ਦੀਆਂ ਦੁਕਾਨਾਂ ਅਤੇ ਮਹਿੰਦੀ ਦੀ ਮਿੱਠੀ ਖੁਸ਼ਬੂ ਨੇ ਇਸ ਰੌਣਕ ਨੂੰ ਹੋਰ ਵਧਾ ਦਿੱਤਾ। ਇਸ ਮੌਕੇ ਵਿਆਹੀਆਂ ਔਰਤਾਂ ਅਤੇ ਮੁਟਿਆਰਾਂ ਵੱਲੋਂ ਆਪਣੀ ਮਨਪਸੰਦ ਦਾ ਪਹਿਰਾਵਾ ਪਾ ਕੇ ਪੀਂਘਾਂ ਝੂਟੀਆਂ ਅਤੇ ਲੋਕ ਗੀਤ ਗਾ ਕੇ ਬੋਲੀਆਂ ਤੇ ਗਿੱਧਾ ਪਾਇਆ। ਅਖੀਰ ਵਿੱਚ ਨੌਜਵਾਨ ਲੜਕੀਆਂ ਵੱਲੋਂ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਹੜੇ ਹਰੇਕ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਨ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਖੜੇ ਆ ਪਿੰਡ ਘੁੜਕੇ ਵਿਖੇ ਦੇ ਤੀਆਂ ਦੇ ਮੇਲੇ 'ਚ। ਸਾਨੂੰ ਇੱਥੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਤੇ ਸਾਰੇ ਪਿੰਡਾਂ ਦੇ ਵਿੱਚ ਏਦਾਂ ਮਨਾਉਣਾ ਚਾਹੀਦਾ ਆ। ਆਪਾਂ ਇੱਥੇ ਪੀਂਘਾਂ ਝੂਟੀਆਂ, ਗਿੱਧਾ ਪਾਇਆ। ਹੁਣ ਆਪਾਂ ਇੱਥੇ ਖੜੇ ਆ, ਬੰਗਾ ਵੇਖਦੇ ਪਏ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਜੈ ਮਾਤਾ ਦੀ ਸਾਰਿਆਂ ਨੂੰ। ਅਸੀਂ ਪਿੰਡ ਘੁੜਕਾ ਤੋਂ ਬਿਲੋਂਗ ਕਰਦੇ ਹਾਂ ਤੇ ਇੱਥੇ ਤੀਆਂ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਗਿਆ। ਅੱਜ ਲਾਸਟ ਦਿਨ ਆ, ਪੰਜ ਦਿਨਾਂ ਦਾ ਇਹ ਤੀਆਂ ਦਾ ਮੇਲਾ ਸੀਗਾ। ਅਸੀਂ ਮੰਦਰ ਬਾਬਾ ਲਾਲੋ ਭੀਲੋ ਜੀ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਇਹ ਵਾਲਾ ਪ੍ਰੋਗਰਾਮ ਕਰਵਾਉਂਦੇ ਹਨ। ਇੱਥੇ ਲਾਗੇ ਛਾਗੇ ਦੇ ਬਹੁਤ ਸਾਰੇ ਪਿੰਡਾਂ ਦੇ ਕੁੜੀਆਂ ਆਈਆਂ ਅਤੇ ਆਪਣਾ ਮਨੋਰੰਜਨ ਕੀਤਾ, ਗਿੱਧੇ ਪਾਏ, ਨੱਚੇ ਅਤੇ ਪੀਂਘਾਂ ਝੂਟੀਆਂ, ਤੇ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ ਸਾਰਿਆਂ ਦਾ।